ਆਪਾਂ ਤਾਂ ਕਹਿੰਦੇ ਜੀ ਮਨ ਬਣਾ ਕੇ ਆਓ, ਗੱਡੀ ਕੌਣ ਦੇ ਕੇ ਭੇਜੇਗਾ? ਕਾਰੋਬਾਰ ਹੱਬ
ਵਾਲੇ। ਕੇਰਾਂ ਤੁਸੀਂ ਮੂਡ ਬਣਾ ਕੇ ਆ ਜਾਓ, ਵੱਧ ਘੱਟ ਹੋਈ
ਵੱਧ ਘੱਟ ਕਰ ਲਾਂਗੇ, ਪੈਸੇ ਨਹੀਂ ਹੈ ਤਾਂ ਵੀ ਦੇ ਦੇਂਗੇ ਗੱਡੀ, ਕੋਈ ਫਰਕ ਨਹੀਂ ਪੈਂਦਾ। ਸਵਿਫਟ ਜੀ, ਇਹ ਤਾਂ ਤੁਹਾਡੇ ਵਾਸਤੇ ਤੋਹਫਾ ਲਏ ਆ, ਤੋਹਫਾ।
ਹਾਂਜੀ।
2023/24।
ਨਵੀਂ ਹੋਈ?
ਨਵੀਂ ਮਤਲਬ ਨਵੀਂ, 20,000 ਚੱਲੀ।
ਠੀਕ ਹੈ ਜੀ।
ਤੋਹਫਾ ਮਤਲਬ ਤੋਹਫਾ, ਮਾਰਕੀਟ ਦੇ ਵਿੱਚ ਤੋਹਫਾ, ਪੰਜਾਬ ਨੰਬਰ ਦਾ। ਟੈਂਕੀ ਫੁੱਲ ਕਰਾ ਕੇ ਦੇਵਾਂਗੇ ਔਰ ਮਨ ਖੁਸ਼ ਕਰਕੇ ਭੇਜਾਂਗੇ ਗੱਡੀ ਦੇ।
ਟੈਂਕੀ ਵੀ ਖਾਸੀ ਵੱਡੀ ਹੈ ਜੀ।
ਹਾਂ ਬਿਲਕੁਲ, ਭਾਵੇਂ 50,000 ਦਾ ਤੇਲ ਪਵੇ, ਫੁੱਲ ਮਤਲਬ ਫੁੱਲ ਕਰਾ ਕੇ ਭੇਜਾਂਗੇ।
ਅੱਛਾ।
ਹਾਂਜੀ।
25 ਦੀ ਐਵਰੇਜ ਹੈ?
ਲਿਖ ਕੇ ਦੇਣਾ ਜੀ ਕਾਗਜ਼ ਦੇ ਉੱਤੇ।
ਡੀਜ਼ਲ ਤੇ ਜੀ?
ਬਿਲਕੁਲ।
25 ਦੀ ਬਾਈ।
ਜੇ 25 ਤੋਂ ਘੱਟ ਐਵਰੇਜ ਹੋਵੇ, ਮੇਰੀ ਗੱਡੀ ਪੁੱਠੀ ਲਿਆ ਕੇ ਖੜੀ ਕਰ ਦੇਣਾ, ਗਾਰੰਟੀ ਦੇ ਨਾਲ ਹੈ। ਏਰੋਮੈਟਿਕ ਸਸਪੈਂਸ਼ਨ ਹੁੰਦੀ ਹੈ।
ਅੱਛਾ ਜੀ।
ਹਾਂਜੀ।
ਆਪਣੇ ਆਪ ਥੱਲੇ।
ਆਪਣੇ ਆਪ ਉੱਪਰ ਵੀ ਚੱਕੇਗੀ, ਥੱਲੇ ਵੀ ਆਏਗੀ।
ਲਓ ਜੀ, ਕਰੋੜ ਦੇ ਨੇੜੇ ਤੇੜੇ ਦੀ ਹੈ ਹਨਾ?
ਹਾਂਜੀ।
ਪਰ ਇੱਥੇ ਕਰੇਟਾ ਦੇ ਮੁੱਲ ਦੇ ਵਿੱਚ।
ਬਿਲਕੁਲ, ਜੋ ਨਾਮ ਹੈ ਨਾ ਵੋਕਸਵੈਗਨ ਦਾ, ਪੂਰੇ ਵਰਲਡ 'ਚ ਮੰਨਿਆ ਗੰਨਿਆ ਹੈ।
ਬਿਲਕੁਲ ਜੀ।
ਸੇਫਟੀ ਦੇ ਮਾਮਲੇ 'ਚ ਇਸ ਤੋਂ ਵਧੀਆ ਕਾਰ ਨਹੀਂ ਬਣੀ ਅੱਜ ਤੱਕ। ਔਰ ਜਿਹੜੇ ਬੰਦੇ ਇਹ ਗੱਡੀ ਆਪਦੇ ਕੋਲ ਰੱਖਦੇ ਨੇ ਨਾ, ਉਹਨਾਂ ਨੂੰ ਇਸ ਗੱਡੀ ਦੀ ਦੀਵਾਨਗੀ ਦਾ ਪਤਾ ਹੈ। ਆਪਾਂ ਦੇਵਾਂਗੇ ਮਾਰਕੀਟ ਦੇ ਵਿੱਚ ਹਰ ਤਰ੍ਹਾਂ ਦੀ ਕਾਰ। ਲਗਜ਼ਰੀ ਦੀ ਗੱਲ ਕਰਦੇ ਹੋ, ਲਗਜ਼ਰੀ ਦੇਵਾਂਗੇ, ਔਰ ਛੋਟੀ ਗੱਡੀ ਦੀ ਕਹੋਗੇ ਛੋਟੀ, ਮੋਟਰਸਾਈਕਲ ਦੇ ਰੇਟ ਦੀ ਔਰ ਲਗਜ਼ਰੀ ਵੀ।
ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਹੈ। ਇੱਕ ਵਾਰੀ ਫੇਰ ਆ ਗਏ ਜੀਰਕਪੁਰ ਦੇ ਵਿੱਚ। ਪੰਜਾਬ ਦੀਆਂ ਕੀ ਦਿੱਲੀ ਤੋਂ ਵੀ ਸਸਤੀਆਂ ਗੱਡੀਆਂ ਦਾ ਦਾਅਵਾ ਕਰਦੇ ਨੇ। ਲਗਜ਼ਰੀ ਕਾਰਾਂ ਤਾਂ ਐਂ ਕਹਿੰਦੇ ਨੇ ਵੀ ਚੱਕ ਕੇ ਲੈ ਜਾਓ ਕੌਡੀਆਂ ਦੇ ਭਾਅ। ਬਾਕੀ ਛੋਟੀਆਂ ਗੱਡੀਆਂ ਵੀ ਬਹੁਤ ਜਾਇਜ਼ ਰੇਟ ਦੇ ਵਿੱਚ, ਬਹੁਤ ਸਾਫ਼ ਸੁਥਰੀਆਂ ਗੱਡੀਆਂ ਨੇ ਬਾਈ। ਇੱਕ ਵਾਰੀ ਵੀਡੀਓ ਪੂਰੀ ਦੇਖ ਲਿਓ, ਗੱਡੀਆਂ ਦੀ ਗਿਣਤੀ ਬਹੁਤ ਆ, ਤੁਹਾਡੇ ਕੰਮ ਦੀ ਗੱਡੀ ਵੀਡੀਓ ਦੇ ਵਿੱਚ ਲਾਜ਼ਮੀ ਹੋਊਗੀ। ਵੱਡੀ ਗਿਣਤੀ 'ਚ ਗੱਡੀਆਂ ਨੇ, ਇਸ ਕਰਕੇ ਥੋੜੀ ਜਿਹੀ ਵੀਡੀਓ ਲੰਮੀ ਜਾ ਸਕਦੀ ਆ। ਸ਼ਾਰਟ ਜਾਣਕਾਰੀ ਦੇਵਾਂਗੇ। ਪੂਰੀ ਜਾਣਕਾਰੀ ਲਈ WhatsApp number ਵੀ ਦਿੱਤਾ ਹੋਇਆ ਤੇ ਕਾਲਿੰਗ ਨੰਬਰ ਵੀ ਦਿੱਤੇ ਹੋਏ ਨੇ, ਤੁਸੀਂ ਕਾਲ ਕਰਕੇ ਗੱਲਬਾਤ ਕਰ ਲਿਓ। ਆਜੋ ਗੱਲਬਾਤ ਕਰਦੇ ਹਾਂ ਸੋਨੂ ਸ਼ਰਮਾ ਜੀ ਨਾਲ, ਜੀਰਕਪੁਰ ਦੇ ਕਾਰ ਕਿੰਗ ਕਹਿ ਸਕਦੇ ਹਾਂ। ਲਓ ਵੀ ਮਿੱਤਰੋ, ਪਹਿਲਾਂ ਤੁਹਾਨੂੰ ਦੱਸਦਾ ਵੀ ਕਾਰ ਓ ਬਾਰ ਹੱਬ, ਜੇ ਸ਼ਾਰਟ ਪੜਾਂਗੇ ਤਾਂ ਕਾਰੋਬਾਰ ਹੱਬ ਵੀ ਆ, ਕਾਰੋਬਾਰ ਵੀ ਕਰਾਉਂਦੇ ਨੇ ਤੇ ਕਾਰਾਂ ਦੀ ਵੀ ਸੇਲ ਕਰਦੇ ਨੇ। ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਹੋ ਠੀਕ ਠਾਕ ਹੋ?
ਵਧੀਆ ਜੀ ਵਧੀਆ, ਸਤਿ ਸ੍ਰੀ ਅਕਾਲ ਸਰ।
ਸਿਹਤਾਂ ਕਿਵੇਂ ਨੇ ਜੀ?
ਬਹੁਤ ਵਧੀਆ, ਫਸਟ
ਅੱਜ ਫਿਰ ਕਿਹੋ ਜਿਹਾ ਪੜਾਕਾ ਪਾ ਰਹੇ ਹੋ?
ਆਪਾਂ ਦੇਵਾਂਗੇ ਮਾਰਕੀਟ ਦੇ ਵਿੱਚ ਹਰ ਤਰ੍ਹਾਂ ਦੀ ਕਾਰ। ਲਗਜ਼ਰੀ ਦੀ ਗੱਲ ਕਰਦੇ ਹੋ, ਲਗਜ਼ਰੀ ਦੇਵਾਂਗੇ, ਔਰ ਛੋਟੀ ਗੱਡੀ ਦੀ ਕਹੋਗੇ ਛੋਟੀ, ਮੋਟਰਸਾਈਕਲ ਦੇ ਰੇਟ ਦੀ ਔਰ ਲਗਜ਼ਰੀ ਵੀ।
ਠੀਕ ਹੈ ਜੀ। ਬਾਕੀ ਇੱਕ ਗੱਲ ਦੱਸਦਾ, ਮੋਟਰਸਾਈਕਲ ਵੀ ਖੜੇ ਨੇ, ਉਹ ਵੀ ਲੈਣੇ ਹੁਣ ਆ ਜਾਓ ਇਹਨਾਂ ਕੋਲੇ, ਫੋਨ ਕਰਕੇ ਪੁੱਛ ਲਿਓ। ਆਹ ਖੜੀ ਆ ਜੀ ਅਲਟਿਸ, ਮੈਂ ਕਹਿਣਾ ਬਾਹਲੀ ਪਸੰਦ ਕਰਦੇ ਨੇ।
ਇੱਕ ਕਰੋਲਾ ਅਲਟਿਸ ਹੈ ਸਰ, 2014/15 ਹੈ।
ਅੱਛਾ ਜੀ।
ਵਧੀਆ ਕਾਰ ਹੈ, HR number ਹੈ। ਔਰ ਜਿਹੜੇ ਬੰਦੇ ਇਹ ਗੱਡੀ ਆਪਦੇ ਕੋਲ ਰੱਖਦੇ ਨੇ ਨਾ, ਉਹਨਾਂ ਨੂੰ ਇਸ ਗੱਡੀ ਦੀ ਦੀਵਾਨਗੀ ਦਾ ਪਤਾ ਹੈ।
ਬਿਲਕੁਲ ਜੀ, ਗੱਡੀ ਆ ਬੰਬ ਹੁੰਦੀਆਂ ਨੇ ਗੱਡੀਆਂ, ਇਹ ਮੰਤਰੀਆਂ ਸ਼ੰਤਰੀਆਂ ਵਾਲੀਆਂ ਗੱਡੀਆਂ।
ਬਿਲਕੁਲ ਬਿਲਕੁਲ, ਸਰਕਾਰੀ ਡਿਪਾਰਟਮੈਂਟ ਹੈ, ਬਿਲਕੁਲ ਡੀਜ਼ਲ ਦੀ ਕਾਰ ਹੈ ਸਰ।
ਸੁਪਰ ਸੇਫ ਆ। ਹਾਂਜੀ।
ਔਰ ਤੁਹਾਡੇ ਸਾਹਮਣੇ ਗੱਡੀ ਦੇ ਟਾਇਰ ਦੇਖੋ, ਬਾਡੀ ਲਾਈਨ ਦੇਖੋ, ਇੱਕਦਮ ਫੈਂਟਾਸਟਿਕ ਗੱਡੀ ਹੈ ਸਰ।
ਬਿਲਕੁਲ ਜੀ, ਐਵਰੇਜ ਵੀ ਬਹੁਤ ਹੁੰਦੀ ਹੈ ਇਹਦੀ।
ਹਾਂਜੀ, ਅਲਟਿਸ ਦੀ ਐਵਰੇਜ, ਟੋਇਟਾ ਆਪਣੇ ਇੰਜਨ ਦੇ ਨਾਮ ਤੋਂ ਜਾਣਿਆ ਜਾਂਦਾ।
ਬਿਲਕੁਲ ਜੀ, ਬਿਲਕੁਲ। ਅੱਛਾ, ਕਿੰਨੇ ਦੀ ਦੇ ਦੋਗੇ ਜੀ ਹੁਣ ਇਹ?
ਇਹ ਆਪਾਂ ਜੀ 5 ਲੱਖ ਦੀ ਆਸਕਿੰਗ ਕਰਦੇ ਆ, ਬਾਕੀ ਮਾਣ ਤਾਨ ਦੇਖ ਲਾਂਗੇ ਜੋ ਤੁਸੀਂ ਕਹੋਗੇ।
ਮਾਣ ਤਾਨ ਵਧੀਆ ਕਰਨਾ ਜੀ, ਨਾਲ ਜਿਹੜਾ ਸ਼ੇਅਰ ਕਰੂਗਾ ਟੈਂਕੀ ਫੁੱਲ।
ਬਿਲਕੁਲ ਬਿਲਕੁਲ ਜਨਾਬ, ਬਿਲਕੁਲ।
ਸਕਰੀਨਸ਼ਾਟ ਦਿਖਾ ਕੇ ਸੌਦਾ ਕਰਨ ਤੋਂ ਬਾਅਦ ਟੈਂਕੀ ਫੁੱਲ ਕਰਾ ਕੇ ਲੈ ਜਾਓ। ਇੱਧਰ ਛੋਟੀ ਗੱਡੀ ਆ ਗਈ ਜੀ।
ਇਹ i10 single owner ਦੀ ਕਾਰ ਹੈ ਜੀ।
ਠੀਕ ਹੈ ਜੀ।
2011 ਮਾਡਲ ਹੈ, ਮੈਗਨਾ ਹੈ, ਆਪਸ਼ਨਲ ਹੈ ਔਰ ਟੋਟਲ ਫੁੱਲੀ ਲੋਡਡ ਕਾਰ, ਜਿਹਨੂੰ ਕਹਿੰਦੇ ਫੁੱਲੀ ਲੋਡਡ ਕਾਰ।
ਅੱਛਾ ਜੀ।
ਐਂਪ, ਬੇਸ ਟਿਊਬ, ਅੰਦਰ ਲਾਈਟਾਂ, ਇੰਟੀਰੀਅਰ ਦੀ ਚੈੱਕ ਕਰੋ ਤੁਸੀਂ ਗੱਡੀ, ਮਜ਼ਾ ਆ ਜਾਏਗਾ।
ਬਸ ਜਮਾ ਹੀ ਨਵੀਂ ਕਹਿ ਦੋ ਵੀ ਬਸ।
ਬਿਲਕੁਲ, ਇੰਟੀਰੀਅਰ ਦੇਖੋ ਤੁਸੀਂ ਗੱਡੀ ਨਵਾਂ, ਮਜ਼ਾ ਆ ਜਾਏਗਾ ਜੀ।
ਬਿਲਕੁਲ ਜੀ, ਲੌਕ ਆ ਗੱਡੀ, ਹੁਣ ਅੰਦਰੋਂ ਨਹੀਂ ਦਿਖਾ ਸਕਦੇ, ਪਰ ਸਿਰਾ ਗੱਡੀ ਆ ਇੱਕ ਨੰਬਰ ਆ ਜਦੋਂ ਤੁਸੀਂ
ਜੀ। ਟਾਇਰ ਦੇਖੋ, ਫਸਟ ਓਨਰ ਸਿੰਗਲ ਓਨਰ ਕਾਰ ਹੈ ਜੀ।
ਠੀਕ ਹੈ ਜੀ, ਕਿੰਨੇ ਦੀ ਹੈ ਜੀ?
ਇਹ ਗੱਡੀ ਦੀ ਆਪਾਂ 1,70,000 ਦੀ ਆਸਕਿੰਗ ਕਰਦੇ ਹਾਂ, ਮਾਣ ਤਾਨ ਤੁਹਾਨੂੰ ਦੇਖ ਕਰਕੇ ਦੇਵਾਂਗੇ ਜਦੋਂ ਤੁਸੀਂ ਆਓਗੇ ਔਰ ਤੁਹਾਡਾ ਪੇਜ ਤੇ ਸਬਸਕ੍ਰਾਈਬ ਜੋ ਕਰਕੇ ਆਏਗਾ, ਉਹਦਾ ਐਕਸਟਰਾ ਮਾਣ ਤਾਨ ਹੋਏਗਾ ਜੀ।
ਲਓ ਜੀ, ਆਪਾਂ ਐ ਨੂੰ ਘੁੰਮ ਕੇ ਆਉਣੇ ਆਗੇ। ਅਗਲੀ ਗੱਡੀ ਹੈ ਜੀ ਇੰਡੀਗੋ।
ਇੰਡੀਗੋ, ਇਹ ਉਹੀ ਕਾਰ, ਮੋਟਰਸਾਈਕਲ ਦੇ ਰੇਟ ਦੀ ਕਾਰ, ਘੱਟ ਪੈਸਿਆਂ ਦੇ ਵਿੱਚ ਵਧੀਆ ਕਾਰ ਤੁਹਾਨੂੰ ਜੀ ਦਿਆਂਗੇ। ਸਵਾ ਦੇ ਆਸ-ਪਾਸ ਗੱਡੀ ਦੇ ਦਿਆਂਗੇ। ਲਾਈਕ ਸਬਸਕ੍ਰਾਈਬ ਕਰਕੇ ਆਉਣ ਵਾਲੇ ਦਾ ਐਕਸਟਰਾ ਮਾਣ ਤਾਨ ਹੋਏਗਾ।
ਅੱਛਾ, ਮੈਂ ਪੁੱਛਦਾ ਜੀ ਵੀ ਲਗਜ਼ਰੀ ਵੱਡੀਆਂ ਗੱਡੀਆਂ ਆਡੀ, ਮਰਸੀਡੀਜ਼ ਹੈਗੀਆਂ ਨੇ ਜੀ?
ਜੀ। ਬਿਲਕੁਲ ਸਰ, ਸਭ ਕੁਝ ਹੈ ਆਪਣੇ ਕੋਲ, ਸਭ ਕੁਝ।
ਆਲਟੋ ਦੇ ਮੁੱਲ ਵਾਲੀਆਂ ਵੀ ਹੈਗੀਆਂ ਨੇ?
ਬਿਲਕੁਲ ਦਿਆਂਗੇ ਜੀ, ਬਿਲਕੁਲ ਦਿਆਂਗੇ।
ਵੱਡੀਆਂ ਗੱਡੀਆਂ ਆਲਟੋ ਦੇ ਮੁੱਲ 'ਚ। ਆ ਕਮਰਸ਼ੀਅਲ ਨੇ ਬਾਈ?
ਕਮਰਸ਼ੀਅਲ ਆਪਣੇ ਕੋਲ ਹੋਰ ਵੀ ਹੈਗੀਆਂ ਨੇ।
ਅੱਛਾ ਜੀ।
18 ਮਾਡਲ ਤੱਕ ਕਮਰਸ਼ੀਅਲ ਆਪਣੇ ਕੋਲ ਆ ਜਾਂਦੀਆਂ ਨੇ। ਆ ਬੀਮਰ ਲੈ ਲਓ, 2012/13 ਮਾਡਲ ਹੈ।
ਠੀਕ ਹੈ ਜੀ।
ਉਹੀ ਗੱਲ, ਆਲਟੋ ਦੇ ਰੇਟ 'ਚ ਹੀ ਦੇ ਦਿਆਂਗੇ। 3, 3.25 ਲੱਖ ਰੁਪਏ ਦੀ ਗੱਡੀ 3.5 ਦੀ ਦੇ ਦਿਆਂਗੇ।
BMW 3, 3.25 ਦੀ?
ਬਿਲਕੁਲ।
ਲਓ।
ਆ ਜਾਓ ਜੀ।
ਚੱਕ ਲਓ।
ਆ ਵੋਲਵੋ ਦੇਖੋ ਤੁਸੀਂ।
ਅੱਛਾ, ਮਾਡਲ ਦੁਬਾਰੇ ਦੱਸ ਦਿਓ ਜੀ ਇਹਦਾ।
12/13 ਜੀ।
12/13।
3 ਸੀਰੀਜ਼ ਹੈ ਜੀ।
ਅੱਛਾ ਜੀ, ਇੱਧਰ ਵੋਲਵੋ
ਆ ਵੋਲਵੋ ਆ ਗਈ ਜੀ, ਰੈੱਡ ਕਲਰ ਦੀ, W ਆਪਣੇ V40 model ਹੈ।
ਯੂਕੇ ਨੰਬਰ ਆ।
ਯੂਕੇ ਨੰਬਰ, ਯੂਕੇ ਨੰਬਰ ਦੇ ਦੀਵਾਨੇ ਜਿਹੜੇ ਹੈਗੇ ਨੇ, ਉਹ ਯੂਕੇ ਨੰਬਰ ਦੇ ਹੀ ਨੇ।
ਮੰਗਦੇ ਨੇ ਸਪੈਸ਼ਲ।
ਬਿਲਕੁਲ ਬਿਲਕੁਲ ਬਿਲਕੁਲ।
ਅੱਛਾ, ਕਿੰਨੇ ਦੀ ਦੇ ਦੋਗੇ ਜੀ?
7.25 ਦੀ ਡਿਮਾਂਡ ਹੈ, ਬਾਕੀ ਮੌਕੇ ਤੇ ਆਪਾਂ ਦੇਖ ਲਾਂਗੇ।
ਠੀਕ ਹੈ ਜੀ।
ਜੀ।
ਅੱਛਾ, ਆਹ ਖੜੀ ਹੈ ਜੀ ਪੋਲੋ।
Polo, polo, polo.
ਇਹਦਾ ਮੇਰੇ ਮਿੱਤਰ ਨੂੰ ਕਿਸੇ ਨੇ ਸੇਮ ਮਾਡਲ ਆ ਜੀ।
ਹਾਂਜੀ।
ਤੁਸੀਂ ਤੁਹਾਡੇ ਨਾਲੋਂ 50,000 ਵੱਧ ਮੰਗਿਆ, ਉਹ ਲੈਣ ਨੂੰ ਵੀ ਤਿਆਰ ਆ, ਕਹਿੰਦਾ ਗੱਡੀਆਂ ਵਾਲੀਆਂ
ਭਾਜੀ, ਗੱਡੀ ਤੁਸੀਂ ਦੇਖੋ ਨਾ, ਬਿਲਕੁਲ ਇੰਨੀ ਹੈਵੀ ਗੱਡੀ ਹੈ। ਜੋ ਨਾਮ ਹੈ ਨਾ ਵੋਕਸਵੈਗਨ ਦਾ, ਪੂਰੇ ਵਰਲਡ 'ਚ ਮੰਨਿਆ ਗੰਨਿਆ ਹੈ।
ਬਿਲਕੁਲ ਜੀ।
ਸੇਫਟੀ ਦੇ ਮਾਮਲੇ 'ਚ ਇਸ ਤੋਂ ਵਧੀਆ ਕਾਰ ਨਹੀਂ ਬਣੀ ਅੱਜ ਤੱਕ।
ਬਾਕੀ ਇੰਜਣ ਉਂਜਣ ਵੀ ਬਾਹਲੇ ਕਾਮਯਾਬ ਨੇ।
ਬਿਲਕੁਲ, ਇੰਟੀਰੀਅਰ ਤੁਸੀਂ ਦੇਖੋਗੇ ਨਾ ਗੱਡੀ ਦਾ, ਨਵੇਂ ਸੀਟ ਕਵਰ, ਸਭ ਕੁਝ ਲੱਗਿਆ ਹੈ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਦੀ ਕਾਰ ਹੈ ਜੀ।
ਠੀਕ ਹੈ ਜੀ।
ਜੀ।
ਤੇ ਕਿੰਨੇ ਦੀ ਦੇਵੋਗੇ ਜੀ?
ਭਾਜੀ, ਤੁਹਾਨੂੰ ਪਤਾ 3.5 ਦੀ ਆਸਕਿੰਗ ਹੈ, ਮਾਣ ਤਾਨ ਆਪਾਂ ਕਰ ਦਿਆਂਗੇ ਤੁਹਾਡੇ ਨਾਲ, ਕੋਈ ਦਿੱਕਤ ਨਹੀਂ।
2015 ਮਾਡਲ,
ਬਿਲਕੁਲ ਬਿਲਕੁਲ ਬਿਲਕੁਲ, ਫਸਟ ਹੈਗਾ, ਹਾਂ, ਫਸਟ ਓਨਰ ਹੈ ਜੀ।
ਠੀਕ ਹੈ ਜੀ। ਇੱਧਰ ਮਾਈਕਰਾ ਖੜੀ ਹੈ ਜੀ।
ਇਹ ਮਾਈਕਰਾ ਨਹੀਂ ਹੈ ਜੀ, ਇਹ ਆਪਣੀ ਹੈਗੀ ਪਲਸ।
ਉਹ ਸੱਚ ਪਲਸ ਜੀ। ਫੇਰ ਮੈਂ
ਇਹ ਵੀ ਨਵੇਂ ਟਾਇਰਾਂ ਦੇ ਨਾਲ ਹੈ, ਨਵੀਂ ਕਾਰ ਹੈ, ਐਵਰੇਜ 25 ਦੀ ਗਾਰੰਟੀ ਦੇ ਨਾਲ।
ਅੱਛਾ, ਗਾਰੰਟੀ ਹੈ 25 ਦੀ?
ਸਿੰਗਲ ਓਨਰ ਕਾਰ ਹੈ ਜੀ, ਸਿੰਗਲ ਓਨਰ ਕਾਰ।
ਇਹ 25 ਦੀ ਐਵਰੇਜ ਹੈ ਜੀ?
ਹਾਂਜੀ। ਲਿਖ ਕੇ ਦੇਣਾ ਜੀ ਕਾਗਜ਼ ਦੇ ਉੱਤੇ।
ਡੀਜ਼ਲ ਤੇ ਜੀ?
ਬਿਲਕੁਲ।
25 ਦੀ ਬਾਈ ਜੀ, ਲਓ ਜੀ।
ਜੇ 25 ਤੋਂ ਘੱਟ ਐਵਰੇਜ ਹੋਵੇ, ਮੇਰੀ ਗੱਡੀ ਪੁੱਠੀ ਲਿਆ ਕੇ ਖੜੀ ਕਰ ਦੇਣਾ, ਗਾਰੰਟੀ ਦੇ ਨਾਲ ਹੈ।
ਅੱਛਾ, ਉਨੇ ਹੀ ਪੈਸੇ ਲੈ ਜਾਓ ਬੇਸ਼ੱਕ ਫੜ ਕੇ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ, ਠੀਕ ਹੈ।
ਸਿੰਗਲ ਓਨਰ ਕਾਰ ਹੈ, 13 ਮਾਡਲ ਹੈ ਔਰ ਥੋੜੇ ਜਿਹੇ ਪੈਸੇ, 2.25 ਲੱਖ ਦੀ ਆਸਕਿੰਗ ਹੈ, ਮਾਨਤਾਨ ਕਰ ਦਿਆਂਗੇ।
ਹਾਂਜੀ। ਲੈ ਵੀ ਮਿੱਤਰੋ, ਹੋਰ ਕੀ ਭਾਲਦੇ ਹੋ? 13 ਮਾਡਲ 2.25 ਲੱਖ ਦੀ।
ਹਾਂਜੀ।
13 ਮਾਡਲ 2.25 ਲੱਖ ਦੀ ਬਾਈ, ਜਮਾਂ ਹੀ ਨਵੀਆਂ ਵਰਗੀ ਗੱਡੀ ਆ।
ਇਹ ਗੱਡੀ ਅੱਜ ਹੀ ਆਈ ਹੈ, ਹਜੇ ਰਬਿੰਗ ਪਾਲਿਸ਼ ਤੇ ਇਹਨੇ ਜਾਣਾ ਹੈ।
ਹਾਂਜੀ। ਓਕੇ।
ਠੀਕ ਹੈ, ਜਿਵੇਂ ਹੁਣ ਕਸਟਮਰ ਦੇ ਘਰ ਤੋਂ ਗੱਡੀ ਆਪਾਂ ਚੱਕ ਹੀ ਲਿਆਏ ਆ।
ਓਕੇ ਜੀ।
2014/15 ਹੈ, ਸਿਲਵਰ ਕਲਰ, ਵਧੀਆ ਕਾਰ ਹੈ।
ਠੀਕ ਹੈ ਜੀ।
ਤੁਸੀਂ ਗੱਡੀ ਦਾ ਇੰਟੀਰੀਅਰ ਦੇਖੋ, ਚਾਰ ਕੜਿਆਂ ਵਾਲੀ A6 ਹੈ ਜੀ, A6।
ਚਾਰ ਕੜਿਆਂ ਵਾਲੀ। A6 ਹੈ ਜੀ?
Yes sir.
ਅੱਛਾ ਜੀ।
ਹਾਂਜੀ, ਇੰਟੀਰੀਅਰ ਦੀ ਦੇਖੋ ਗੱਡੀ, ਮਜ਼ਾ ਆ ਜਾਏਗਾ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ।
ਕੋਈ ਕੰਮ ਖਰਚਾ ਨਹੀਂ, ਅੱਜ ਹੀ ਪਾਰਟੀ ਤੇ ਕਰੋ। ਜਿਵੇਂ ਆਈ ਹੈ ਤੁਹਾਡੇ ਸਾਹਮਣੇ ਦੇਖੋ, ਬੋਡੀ ਤੋਂ ਦੇਖੋ ਤੁਸੀਂ, ਸਕ੍ਰੈਚਲੈਸ ਕਾਰ ਜਿਹਨੂੰ ਕਹਿੰਦੇ, ਸਕ੍ਰੈਚਲੈਸ ਕਾਰ।
ਹਲੇ ਕੰਮ ਕਰਨ ਹਲੇ ਸਾਫ ਸਫਾਈ ਇਹਦੀ ਕਰਨੀ ਆ।
ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ। ਤੇ ਅੱਛਾ ਜੀ, ਆਪਣੇ ਆਪ ਥੱਲੇ ਲਓ ਜੀ, ਜਿੰਨੀ ਮਰਜ਼ੀ ਚੱਕ ਲਓ।
ਏਅਰਮੈਟਿਕ ਸਸਪੈਂਸ਼ਨ ਹੁੰਦੀ ਹੈ। ਹਾਂਜੀ, ਆਪਣੇ ਆਪ ਉੱਪਰ ਵੀ ਚੱਕੇਗੀ, ਥੱਲੇ ਵੀ ਆਏਗੀ।
ਹੈਂ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਰੇਟ?
ਰੇਟ ਆਪਾਂ ਜਾਇਜ਼ ਦੇ ਦਿਆਂਗੇ ਜੀ, 10 ਲੱਖ ਦੀ ਆਸਕਿੰਗ ਕਹਿੰਦੇ ਆ, ਬਾਕੀ ਤੁਸੀਂ ਆ ਜਾਓ, ਟੈਂਕੀ ਫੁੱਲ ਕਰਾ ਕੇ ਦੇਾਂਗੇ ਔਰ ਮਨ ਖੁਸ਼ ਕਰਕੇ ਭੇਜਾਂਗੇ ਗੱਡੀ ਦੇ।
ਜਿੰਨਾ ਮਰਜ਼ੀ ਨਾ ਚੱਕ ਲਿਓ। ਹਾਂਜੀ। ਹਾਂ, ਠੀਕ ਹੈ ਜੀ। ਟੈਂਕੀ ਵੀ ਖਾਸੀ ਵੱਡੀ ਹੈ ਜੀ ਦੀ।
ਹਾਂ ਬਿਲਕੁਲ, ਭਾਵੇਂ 50,000 ਦਾ ਤੇਲ ਪਵੇ, ਫੁੱਲ ਮਤਲਬ ਫੁੱਲ ਕਰਾ ਕੇ ਭੇਜਾਂਗੇ।
ਅੱਛਾ ਜੀ।
ਹਾਂਜੀ ਹਾਂਜੀ
ਅੱਛਾ, ਇੱਧਰ ਖੜੀ ਆ ਜੀ ਮਰਸੀਡੀਜ਼ ਹੈ ਨਾ?
ਹਾਂਜੀ ਹਾਂਜੀ ਹਾਂਜੀ। ਈ ਕਲਾਸ ਹੈ, 15 ਮਾਡਲ ਹੈ, ਚੰਡੀਗੜ੍ਹ ਨੰਬਰ ਹੈ। ਗੱਡੀ ਦੇਖੋ ਤੁਸੀਂ, ਤੁਹਾਡੇ ਸਾਹਮਣੇ ਹੈ ਬਿਲਕੁਲ ਐਨ ਕਹਿੰਦੇ ਬਿਲਕੁਲ ਬਿਲਕੁਲ।
ਬਹੁਤ ਡਿਮਾਂਡ ਆਈ ਹੈ ਕਲਰ ਦੀ ਵੀ ਤੇ ਗੱਡੀ ਦੀ ਵੀ।
ਵਾਈਟ ਕਲਰ ਦੀ ਕਾਰ ਹੈ, ਜਿਹਨੇ ਡੋਲੀਆਂ ਲਾਣੀਆਂ ਡੋਲੀਆਂ ਲਾਓ, ਜੋ ਮਰਜ਼ੀ ਕੰਮ ਕਰੋ, ਗੱਡੀ 'ਚ ਕੋਈ ਕਮੀ ਨਹੀਂ ਹੈ। ਔਰ ਚੱਲੀ ਵੀ ਬਹੁਤ ਘੱਟ ਹੋਈ ਹੈ ਭਾਜੀ ਗੱਡੀ।
ਠੀਕ ਹੈ ਜੀ। ਅੱਛਾ ਜੀ।
ਹਾਂਜੀ, ਪੈਨਾਰੋਮਿਕ ਵੱਡੀ ਸਨਰੂਫ ਵਾਲੀ ਕਾਰ ਹੈ।
ਅੱਛਾ,
ਹਾਂਜੀ।
ਤੇ ਵੱਡੇ ਰੇਟ ਵਾਲੀ ਤਾਂ ਨਹੀਂ ਕਿਤੇ ਜੀ?
ਨਹੀਂ ਨਹੀਂ, ਰੇਟ ਆਪਾਂ ਉਹੀ ਤੁਹਾਨੂੰ ਉਸ ਦਿਨ ਵੀ ਕਿਹਾ ਸੀ, ਨਵੀਂ ਕਰੇਟਾ ਦੇ ਮੁੱਲ ਦੇ ਵਿੱਚ।
ਹਾਂ। ਅੱਛਾ।
ਤੁਸੀਂ ਸ਼ੋਰੂਮ ਜਾਓ, ਨਵੀਂ ਕਰੇਟਾ ਦਾ ਮੁੱਲ ਪੁੱਛੋ, ਫਿਰ ਸਾਡੇ ਕੋਲ ਆਓ, ਗੱਡੀ ਲੈ ਜਾਓ।
ਹਾਂ,
ਔਰ ਚੱਲੀ ਵੀ ਘੱਟ ਹੈ ਜੀ, 15 ਮਾਡਲ ਹੈ, ਕੀ ਵਿਗੜਿਆ?
ਜਮਾ ਨਵੀਂ ਮਰਸੀਡੀਜ਼।
ਕੁਝ ਵੀ ਕੋਈ ਨਹੀਂ, ਬੰਦੇ ਨੇ ਚਲਾਈ ਕੋਈ ਨਹੀਂ, 45,000 ਮਾਈਲਸ ਦੇ ਆਸ-ਪਾਸ ਚੱਲੀ ਹੈ ਗੱਡੀ।
ਲਓ ਜੀ, ਸਿਰਫ 45,000 ਚੱਲੀ ਹੋਈ, ਜਮਾ ਹੀ ਨਵੀਂ, ਜਮਾ ਹੀ ਨਵੀਂ ਮਰਸੀਡੀਜ਼ ਕਰੇਟਾ ਦੇ ਮੁੱਲ ਚ।
ਹਾਂਜੀ, 45,000 ਮਾਈਲਸ।
ਕਰੋੜ, ਕਿੰਨੇ ਕਰੋੜ ਦੀ ਆਈ ਇਹ?
ਇਹ ਕਾਫੀ ਮਹਿੰਗੀ ਹੋਣੀ ਹੋਣੀ 70-80 ਲੱਖ ਦੀ ਜੀ।
ਅੱਛਾ ਜੀ, ਕਰੋੜ ਦੇ ਨੇੜੇ ਤੇੜੇ ਦੀ ਆ ਹਨਾ? ਪਰ ਇੱਥੇ ਕਰੇਟਾ ਦੇ ਮੁੱਲ ਦੇ ਵਿੱਚ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਟਾਟਾ ਟਿਆਗੋ ਜੀ।
20 ਮਾਡਲ ਟਿਆਗੋ ਜੀ, 20 ਮਾਡਲ, HR number, first owner.
ਅੱਛਾ ਜੀ।
ਨਵੀਂ ਦੇ ਅੱਧੇ ਮੁੱਲ 'ਚ ਦੇ ਦਿਆਂਗੇ ਜੀ,
ਜੀ, ਨਵੀਂ ਦੇ ਅੱਧੇ ਅੱਧੇ ਮੁੱਲ ਚ।
3.5 ਲੱਖ ਰੁਪਏ। ਮਾਨਤਾਨ, ਹਾਂ, ਮਾਨਤਾਨ ਕਰ ਦਿਆਂਗੇ ਉਹਦੇ 'ਚ ਵੀ।
3.5 ਦੀ? ਆਹ 3.5 ਦੀ ਦੇ ਦੋਗੇ?
ਹਾਂਜੀ ਹਾਂਜੀ, 20 ਮਾਡਲ ਨਾਲੇ ਪੈਟਰੋਲ ਦੀ ਕਾਰ, ਅਲੋਏ ਨਵੇਂ ਲੱਗੇ ਹੋਏ।
20 ਮਾਡਲ ਹੈ ਜੀ। ਪੈਟਰੋਲ ਦੀ ਹੈ ਕਿ ਡੀਜ਼ਲ ਦੀ?
ਪੈਟਰੋਲ ਦੀ ਜੀ, ਪੈਟਰੋਲ ਦੀ।
ਅੱਛਾ, ਪੈਟਰੋਲ ਦੀ ਹੈ ਜੀ, ਠੀਕ ਹੈ ਜੀ।
ਨਵੇਂ ਸੀਟ ਕਵਰ ਲੱਗੇ ਹੋਏ ਗੱਡੀ 'ਚ। ਆਹ ਦੇਖੋ ਜੀ, ਸਕਰੀਨ ਇਹਦੇ 'ਚ ਲੱਗੀ ਹੋਈ ਹੈ, ਨਵੇਂ ਟਾਇਰ ਇਹਦੇ 'ਚ ਲੱਗੇ ਹੋਏ ਨੇ।
ਓਕੇ ਜੀ। ਠੀਕ ਹੈ ਜੀ। ਠੀਕ ਹੈ ਜੀ।
ਚੱਲੀ ਆਪਣੇ 80 ਦੇ ਆਸ-ਪਾਸ ਹੈ।
ਅੱਛਾ ਜੀ।
ਬ੍ਰਾਂਡ ਨਿਊ ਕੰਡੀਸ਼ਨ ਦੀ ਕਾਰ ਹੈ ਜੀ।
ਠੀਕ ਹੈ ਜੀ, ਠੀਕ ਹੈ। ਤੇ ਇੱਧਰ ਆਲਟੋ ਵੀ ਖੜੀ ਆ ਹਨਾ ਜੀ?
ਹਾਂਜੀ ਹਾਂਜੀ, ਆਲਟੋ ਤੁਹਾਨੂੰ ਪਤਾ ਆਪਾਂ ਹਰ ਟੇਸਟ ਦੀ ਕਾਰ ਰੱਖਦੇ ਆ, ਮਹਿੰਗੀ ਵੀ, ਸਸਤੀ ਵੀ, ਛੋਟੀ ਵੀ, ਵੱਡੀ ਵੀ, ਸਭ।
ਗੱਡੀ ਸਾਫ਼ ਪਈ ਆ ਜਮਾ, ਟਾਇਰ ਟਾਇਰ ਤਾਂ ਮਤਲਬ ਜਮੀ ਨਵੇਂ ਲੱਗੇ ਹੋਏ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਬਿਲਕੁਲ ਭਾਜੀ, ਹਜੇ ਪਾਸਿੰਗ ਵੀ ਇਹਦੀ ਪਾਸਿੰਗ ਵੀ ਹੈਗੀ ਹੈ, 2005 ਮਾਡਲ ਹੈ। ਔਰ ਫਸਟ ਓਨਰ ਕਾਰ ਹੈ, ਸਿੰਗਲ ਹੈਂਡ ਚੱਲੀ ਹੋਈ ਹੈ।
ਠੀਕ ਹੈ ਜੀ।
ਡਾਕਟਰ ਡਰੀਵਨ ਕਾਰ ਹੈ। ਦੇ ਦਿਆਂਗੇ ਭਾਜੀ, ਇਹ ਵੀ ਤੁਹਾਨੂੰ ਜਾਇਜ਼ ਪੈਸੇ 'ਚ ਦੇ ਦਿਆਂਗੇ ਗੱਡੀ।
ਜਮਾ ਜਾਇਜ਼ ਜੀ?
ਬਹੁਤ ਜਾਇਜ਼ ਪੈਸੇ।
ਕਿਹੜਾ ਫੋਨ ਕਰ ਲਓ ਬਾਈ।
ਇਹ ਦੇ ਦਿਆਂਗੇ, ਜਾਇਜ਼ ਪੈਸੇ 'ਚ ਦੇ ਦਾਂਗੇ ਜੀ।
ਈਓਨ ਜੀ?
12 ਮਾਡਲ, ਪੰਜਾਬ ਨੰਬਰ, ਨਵੀਂ ਮਤਲਬ ਨਵੀਂ ਕਾਰ ਜੀ।
ਨੰਬਰ ਇਹ ਬੜਾ ਸੋਹਣਾ ਲਵਾ ਰੱਖਿਆ ਜੀ।
ਬਿਲਕੁਲ ਜੀ, ਬਿਲਕੁਲ।
ਹਾਂਜੀ, ਕਿੰਨੇ ਦੀ ਹੈ ਜੀ ਇਹ?
ਇਹ ਗੱਡੀ ਦੀ ਆਪਾਂ 2.25 ਦੀ ਆਸਕਿੰਗ ਕਰਦੇ ਹਾਂ, ਬਾਕੀ ਮਾਣ ਤਾਨ ਕਰ ਦਿਆਂਗੇ ਜੀ।
ਬਹੁਤ ਗੱਡੀ ਬਹੁਤ ਵਧੀਆ ਬਾਈ। i20 ਵੀ ਖੜੀ ਹੈ ਜੀ।
i20 ਜੀ, 2011 model, Punjab registration, single owner car.
ਠੀਕ ਹੈ ਜੀ।
ਮਜ਼ਾ ਆ ਜਾਏਗਾ ਜੀ, ਮਜ਼ਾ।
ਕੀ ਰੇਟ ਹੈ ਜੀ?
ਚੈਲੰਜਿੰਗ ਰੇਟ, 2 ਲੱਖ ਰੁਪਏ ਦੀ ਆਸਕਿੰਗ, ਦੇਖ ਲਾਂਗੇ ਬਾਕੀ।
2 ਲੱਖ ਦੀ, ਠੀਕ ਹੈ ਜੀ।
ਮੰਗਣ ਨੂੰ ਤਾਂ 2.25 ਮੰਗਦੇ ਆ, ਪਰ ਤੁਹਾਡੇ ਚੈਨਲ ਦੇ ਰਾਹੀਂ ਆਉਣ ਵਾਲਿਆਂ ਨੂੰ 2 ਲੱਖ ਰੁਪਏ, ਮਾਣ ਤਾਨ ਉਹਦੇ ਚ ਵੀ ਕਰ ਦਿਆਂਗੇ।
ਬਾਕੀ ਜੋ ਵੀ ਕਰਾਂਗੇ। Honda City.
Honda City.
ਹਾਂਜੀ।
ਜਿਹੜੇ ਹੋਂਡਾ ਸਿਟੀ ਦੇ ਦੀਵਾਨੇ ਨੇ, ਉਹਨਾਂ ਨੂੰ ਪੁੱਛ ਕੇ ਦੇਖੋ। ਆਲ ਓਰੀਜਨਲ ਪੇਂਟ ਦੀ ਕਾਰ ਹੈ ਜੀ।
ਬਹੁਤ ਦੀਵਾਨਾ।
ਸ਼ੀਸ਼ਾ ਇਸ ਵਾਸਤੇ ਨਹੀਂ ਪਵਾਇਆ ਤਾਂ ਕਿ ਕਸਟਮਰ ਨੂੰ ਇਹ ਨਾ ਲੱਗੇ ਕਿ ਚੇਂਜ ਹੋਇਆ ਹੋਇਆ ਹੈ। ਉਹਨਾਂ ਦੇ ਸਾਹਮਣੇ ਕਰਾ ਦਿਆਂਗੇ।
ਐਕਸੀਡੈਂਟ ਦਾ ਭੁਲੇਖਾ ਨਾ ਪੈ
ਨਾ ਨਾ ਨਾ, ਗੱਡੀ ਦੇ ਤੁਸੀਂ ਪੀਸ ਨੂੰ ਹੱਥ ਲਾਓਗੇ, ਆਪੇ ਦੱਸੇਗੀ ਕਿ ਓਰੀਜਨਲ ਕੀ ਚੀਜ਼ ਹੁੰਦੀ ਹੈ।
ਤੇ ਰੇਟ ਜੀ?
ਰੇਟ ਇਹਦੇ 2.25 ਦੀ ਆਸਕਿੰਗ ਕਰਦੇ ਆ, ਮਾਣ ਤਾਨ ਕਰ ਦਿਆਂਗੇ ਭਾਜੀ।
ਓਕੇ ਜੀ, ਓਕੇ। ਇੱਧਰ ਸਵਿਫਟ ਖੜੀ ਹੈ ਜੀ।
ਇਹ ਸਵਿਫਟ ਜੀ, ਇਹ ਤਾਂ ਤੁਹਾਡੇ ਵਾਸਤੇ ਤੋਹਫਾ ਲਏ ਆ, ਤੋਹਫਾ।
ਹਾਂਜੀ।
2023/24।
ਨਵੀਂ ਹੋਈ?
ਨਵੀਂ ਮਤਲਬ ਨਵੀਂ, 20,000 ਚੱਲੀ।
ਠੀਕ ਹੈ ਜੀ।
ਤੋਹਫਾ ਮਤਲਬ ਤੋਹਫਾ, ਮਾਰਕੀਟ ਦੇ ਵਿੱਚ ਤੋਹਫਾ, ਪੰਜਾਬ ਨੰਬਰ ਦਾ।
ਸਪੈਸ਼ਲ ਅਲਾਏ ਲੱਗੇ ਹੋਏ।
ਬਿਲਕੁਲ ਜੀ, ਬਿਲਕੁਲ।
ਤੇ ਰੇਟ?
ਰੇਟ ਵੀ ਉਹ ਤੋਹਫਾ ਦਿਆਂਗੇ ਜੀ। 6.25 ਦੀ ਆਸਕਿੰਗ ਕਰਦੇ ਆ, ਆ ਜਾਓ, ਮਾਣ ਤਾਨ ਜੋ ਕਹੋਗੇ ਕਰ ਦਿਆਂਗੇ।
ਇੱਕ ਵਾਰੀ ਦੁਬਾਰੇ ਦੱਸਿਓ ਜੀ।
6.25 ਦੀ ਆਸਕਿੰਗ ਕਰਦੇ ਆ, ਆ ਜਾਓ, ਮਾਣ ਤਾਨ ਮੌਕੇ ਤੇ ਕਰ ਦਿਆਂਗੇ।
ਲਓ ਜੀ, ਕਰ ਦਾਂਗੇ ਮਾਣ ਤਾਨ, 6.25 ਦੀ ਨਵੀਂ ਸਵਿਫਟ ਜਮਾ। ਲਓ ਜੀ, ਹੁਣ ਤੁਹਾਨੂੰ ਜਮਾ ਨਵੀਂ ਕਾਰ ਆ ਗਈ।
ਇੰਟੀਰੀਅਰ ਦੇਖੋ, ਚੱਲੀ ਬਹੁਤ ਘੱਟ, 62 63,000 ਚੱਲੀ ਹੋਈ ਹੈ ਭਾਜੀ ਗੱਡੀ ਸਾਰੀ ਹੈ।
ਅੱਛਾ ਜੀ।
ਔਰ ਨਵੀਂ ਮਤਲਬ ਨਵੀਂ ਹੈ। ਤੁਸੀਂ ਕਿਸੇ ਚੀਜ਼, ਕਿਸੇ ਪੱਖੋਂ ਕੋਈ ਪੀਸ ਕਹਿ ਦੇਵੇ ਨਾ ਪੇਂਟ ਇਸ ਗੱਡੀ ਦਾ, ਤੇ ਅਸੀਂ ਗਾਰੰਟੀ ਦਿੰਨੇ ਆ।
ਠੀਕ ਹੈ ਜੀ। ਲਓ ਜੀ, ਗੱਡੀ ਦੇਖ ਲਓ ਮਿੱਤਰੋ, ਨਿਗਾਹ ਮਾਰ ਲਓ, ਗੱਡੀ ਜਮਾ ਨਵੀਂ ਜਮਾ।
ਕਿਸੇ ਤਰ੍ਹਾਂ ਦਾ ਕੋਈ ਵੀ ਪੀਸ ਇਸ ਗੱਡੀ 'ਚ ਪੇਂਟ ਹੋਵੇ, ਇਸ ਚੀਜ਼ ਦੀ ਆਪਾਂ ਗਾਰੰਟੀ ਦਿੰਨੇ ਆ ਭਾਜੀ।
ਠੀਕ ਹੈ, ਰੇਟ ਕੀ ਹੈ ਜੀ?
ਰੇਟ ਇਹਦੇ 2.25 ਲੱਖ ਰੁਪਏ ਕਹਿੰਦੇ ਆ, ਆ ਜਾਓ, ਕਰ ਲਾਂਗੇ।
ਬਾਕੀ ਮਾਣ
ਆਪਾਂ ਤਾਂ ਕਹਿੰਦੇ ਆ ਜੀ ਮਨ ਬਣਾ ਕੇ ਆਓ, ਗੱਡੀ ਕੌਣ ਦੇ ਕੇ ਭੇਜੇਗਾ? ਕਾਰੋਬਾਰ ਹੱਬ
ਵਾਲੇ। ਕੇਰਾਂ ਤੁਸੀਂ ਮੂਡ ਬਣਾ ਕੇ ਆ ਜਾਓ, ਵੱਧ ਘੱਟ ਹੋਈ
ਵੱਧ ਘੱਟ ਕਰ ਲਾਂਗੇ, ਪੈਸੇ ਨਹੀਂ ਹੈ ਤਾਂ ਵੀ ਦੇ ਦਿਆਂਗੇ ਗੱਡੀ, ਕੋਈ ਫਰਕ ਨਹੀਂ ਪੈਂਦਾ।
ਤੇ ਪੈਸੇ ਨਹੀਂ ਹੈਗੇ ਤਾਂ ਵੀ ਲੈ ਜਾਓ।
ਟਾਈਟੇਨੀਅਮ ਹੈ ਸਰ।
ਟਾਈਟੇਨੀਅਮ ਹੈ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ।
ਟੌਪ ਮਾਡਲ ਗੱਡੀ ਹੈ, ਬਹੁਤ ਘੱਟ ਚੱਲੀ ਕਾਰ ਹੈ। ਆਲ ਓਰੀਜਨਲ ਪੇਂਟ ਦੀ ਹੈ।
ਠੀਕ ਹੈ ਜੀ।
ਕਿੱਥੋਂ ਲੱਗੀ ਵੱਜੀ ਨਹੀਂ।
ਓਕੇ ਜੀ।
ਔਰ ਜਿਹੜਾ ਬੰਦਾ ਇਸ ਚੀਜ਼ ਦਾ ਸ਼ੌਕੀਨ ਹੈ ਨਾ ਜੀ, ਉਹ ਜਾਣਦਾ ਇਹਦੀ ਕੀਮਤ ਕੀ ਹੈ।
ਬਾਈ, ਫਿਗੋ ਬਹੁਤ ਜਿਹੜੇ ਬੰਦੇ ਚਲਾਉਂਦੇ ਨੇ ਉਹ ਬਹੁਤ ਪਸੰਦ ਕਰਦੇ ਨੇ।
ਟੌਪ ਮਾਡਲ ਹੈ, ਅਲੋਏ ਵੀਲ ਵਾਲੀ ਕਾਰ ਹੈ, ਆਲ ਓਰੀਜਨਲ ਪੇਂਟ ਦੀ ਕਾਰ ਹੈ, ਮਜ਼ਾ ਆ ਜਾਏਗਾ ਭਾਜੀ ਗੱਡੀ ਚਲਾ ਕੇ।
ਠੀਕ ਹੈ ਜੀ, ਤੇ ਰੇਟ ਵੀ ਦੱਸ ਦਿਓ ਜੀ।
ਰੇਟ 3.5 ਦੀ ਆਸਕਿੰਗ ਹੈ, ਉਹੀ ਗੱਲ, ਆ ਜਾਓ, ਲੈ ਜਾਓ, 16 ਮਾਡਲ ਹੈ। ਐਸੇ ਰੇਟ 'ਚ ਕੁਝ ਵੀ ਨਹੀਂ ਮਿਲਦਾ ਭਾਜੀ।
ਬਿਲਕੁਲ, ਬਾਕੀ ਗੱਲ ਐ ਆ ਭਾਈ, ਕੇਰਾਂ ਆ ਜਾਓ, ਦੇ ਕੇ ਤੋਰਾਂਗੇ।
ਬਿਲਕੁਲ, ਆਓ ਸਹੀ, ਦੇ ਕੇ ਤੋਰਾਂਗੇ, ਗੱਡੀ 'ਚ ਕੋਈ ਕਮੀ ਨਹੀਂ ਹੈ ਸਰ।
ਲੈ ਮਿੱਤਰੋ, ਗੱਡੀਆਂ ਹੋਰ ਵੀ ਬਹੁਤ ਸਾਰੀਆਂ ਨੇ। ਇੱਕ ਉਹ ਨੋਵਾ ਜੀ ਖੜੀ ਹੈ ਜੀ ਵਿਚਾਲੇ।
ਉਹ 16 ਮਾਡਲ ਹੈ ਜੀ, ਜੈਡ ਆਟੋ ਹੈ ਜੀ।
ਅੱਛਾ ਜੀ, ਜਿਹੜੇ ਨੇ ਨੋਵਾ ਲੈਣੀ ਆ ਮਿੱਤਰੋ, ਆਹ ਦੇਖ ਲਓ ਕੇਰਾਂ। ਗੱਡੀਆਂ ਹੋਰ ਵੀ ਬਹੁਤ ਸਾਰੀਆਂ ਨੇ ਜਿਹੜੀਆਂ ਇੱਥੇ ਨਹੀਂ ਲੱਗਦੀਆਂ, ਇੱਧਰ ਉੱਧਰ ਖੜੀਆਂ ਹੁੰਦੀਆਂ ਨੇ। ਤੁਸੀਂ ਫੋਨ ਚੱਕੋ ਤੇ ਪੁੱਛੋ ਭਈ ਅਸੀਂ ਆਹ ਗੱਡੀ ਲੈਣੀ ਆ, ਹੈਗੀ ਆ? ਇਹ ਦੇ ਦੇਣਗੇ।
ਸਾਰੀਆਂ ਗੱਡੀਆਂ ਅਵੇਲੇਬਲ ਹੈ ਸਰ ਆਪਣੇ ਕੋਲ, ਲਗਜ਼ਰੀ ਵੀ, ਨਾਰਮਲ ਵੀ, ਨਵੀਂ ਕਾਰ ਹੈ।
ਓਕੇ ਜੀ, ਇਹ ਤਾਂ ਜਮਾ ਹੀ ਨਵੀਂ ਕਰੀ ਆ ਨਾ ਜੀ।
ਜੈਡ ਆਟੋ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਮਾੜਾ ਜਿਹਾ ਹੋਰ ਡਿਟੇਲ ਦਿਓ ਜੀ ਇਹਦੀ।
ਜੈਡ ਆਟੋ ਹੈ, 16 ਮਾਡਲ ਹੈ। 16 ਲੱਖ ਦੀ ਆਸਕਿੰਗ ਹੈ, ਬਾਕੀ ਆ ਜਾਓ, ਪਾਰਟੀ ਦੀ ਕਾਰ ਹੈ, ਆਰਸੀ ਪੇਮੈਂਟ ਹੈ, ਆਮਨੇ ਸਾਹਮਣੇ ਗੱਲ ਹੋ ਜਾਏਗੀ।
ਬਾਕੀ ਨਵੀਂ ਕਾਰ ਆ, ਇਹ ਵੀ ਦੱਸ ਦਿੰਦੇ ਆ ਜੀ, ਹਨਾ?
ਹਾਂਜੀ।
ਸੋ ਦੋਸਤੋ, ਫੋਨ ਚੱਕੋ ਤੇ ਕਾਲ ਕਰੋ, ਪੁੱਛ ਲਓ ਵੀ ਅਸੀਂ ਆਹ ਲੈਣੀ ਆ। ਜੇ ਇਹਨਾਂ ਚੋਂ ਨਹੀਂ ਪਸੰਦ ਆਈ ਤਾਂ ਹੋਰ ਵੀ ਬਹੁਤ ਸਾਰੀਆਂ ਮਿਲ ਜਾਣਗੀਆਂ। ਤੇ ਆ ਜਾਓ, ਸੋਨੂ ਜੀ ਨੂੰ ਮਿਲੋ ਤੇ ਗੱਡੀ ਲੈ ਜਾਓ। ਧੰਨਵਾਦ ਸੋਨੂ ਜੀ, ਟਾਈਮ ਦਿੱਤਾ। ਅੱਜ ਤਾਂ ਮਸਾਂ ਹੀ ਟਾਈਮ ਦਿੱਤਾ, ਹਨਾ ਜੀ? ਸੋ ਧੰਨਵਾਦ ਤੁਹਾਡਾ ਜਿਹੜਾ ਇੰਨਾ ਪਿਆਰ
ਤੁਹਾਡੀ ਕਿਰਪਾ ਹੈ ਸਰ, ਤੁਹਾਡੀ ਕਿਰਪਾ ਹੈ।
ਬਿਲਕੁਲ ਜੀ, ਬਾਬੇ ਕਿਰਪਾ ਹੀ ਬਣਾ ਕੇ ਰੱਖਣ। ਲਓ ਜੀ, ਇੱਕ ਵਾਰੀ ਐਡਰੈਸ ਦੱਸ ਦਿਓ ਸੋਨੂ ਜੀ, ਕਿੱਥੇ ਜੇ ਆਉਣਾ?
ਪੀਆਰ ਸੈਨ ਰੋਡ, ਕਾਕੇ ਢਾਬੇ ਦੇ ਬਿਲਕੁਲ ਸਾਹਮਣੇ, ਯੰਮੀ ਜੰਗਲ ਦੇ ਬਿਲਕੁਲ ਸਾਹਮਣੇ, ਛੱਤਬੀੜ ਲਾਈਟਾਂ ਦੇ ਨੇੜੇ, ਕਾਰੋਬਾਰ ਹੱਬ।
ਲਓ ਜੀ, ਕਾਰੋਬਾਰ ਹੱਬ ਤੇ ਆ ਜਾਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।